ਤੁਸੀਂ ਮੇਰਾ ਹਿਸਾਬ ਕਿਤਾਬ ਦੇਖੋ ਕਿੰਨਾ ਮੈਂ ਕਰਕੇ ਚੱਲ ਰਿਹਾ ਪੰਜਾਬ ਨੂੰ ਕੁਝ ਬਣਾਉਣ ਵਾਸਤੇ। 14.5 ਲੱਖ ਟਿਊਬਵੈੱਲ ਹੈ, ਜੇ 70% ਪਾਣੀ ਪਹੁੰਚਦਾ ਤਾਂ ਘੱਟੋ ਘੱਟ 6.5 ਲੱਖ ਦੇ ਨੇੜੇ ਤੇੜੇ ਜਿਹੜਾ ਟਿਊਬਵੈੱਲ ਹੈ ਉਹ ਬੰਦ ਹੋ ਜਾਣਗੇ, ਕਿਉਂਕਿ ਕੱਸੀ ਦਾ ਪਾਣੀ ਪਹੁੰਚ ਗਿਆ ਨਾ, ਫਿਰ ਟਿਊਬਵੈੱਲ ਚਲਾਉਣ ਦੀ ਕੀ ਲੋੜ ਹੈ। ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਜਿਹੜਾ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ, ਆਪਾਂ ਉਹ ਤਾਂ ਵੀ ਥੋੜ੍ਹਾ ਜਿਹਾ ਲਾਗੂ ਕਰਦੇ ਨਜ਼ਰ ਆਵਾਂਗੇ। ਥੱਲੇ ਵਾਲਾ ਪਾਣੀ ਬਚੂਗਾ ਤਾਂ ਪਾਣੀ ਉੱਪਰ ਆਊਗਾ, ਤੇ ਨਾਲ 6.5 ਲੱਖ ਟਿਊਬਵੈੱਲ ਜਦੋਂ ਬੰਦ ਹੋਊਗਾ ਨਾ, ਮੇਰੀ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ ਮੁਫਤ ਬਿਜਲੀ ਦੀ, ਉਹ 'ਚੋਂ ਲਗਭਗ ਸਮਝ ਲਓ ਵੀ 6000 ਕਰੋੜ ਤੋਂ 7000 ਕਰੋੜ ਰੁਪਈਆ ਬਚ ਜਾਊਗਾ। ਤੇ ਉਹ 6000 ਕਰੋੜ ਤੇ 7000 ਕਰੋੜ ਦਾ ਮੈਂ ਕੀ ਕਰੂੰਗਾ, ਜਿਹੜੀ ਇੱਕ ਗਰੰਟੀ ਉਹ ਵੱਡੀ ਦਿੱਤੀ ਹੋਈ ਹੈ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਵਾਲੀ ਵੀ ਕਰਾਂਗਾ। ਜੇ ਮੈਂ ਐਵੇਂ ਕੁਝ ਕਹਿਣਾ ਹੁੰਦਾ ਵੋਟਾਂ ਕਰਕੇ, ਮੈਂ ਹੁਣ ਕਹਿੰਦਾ ਵੀ ਚੱਲ 2 ਕੁ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦੇ ਦਿਓ, ਬਾਅਦ ਚ ਬੰਦ ਕਰ ਦੇਣਾ। ਮੈਂ ਜਿੱਦੇ ਸਟਾਰਟ ਹੋ ਗਈ ਉਹ ਸਕੀਮ, ਜਿਵੇਂ ਬਿਜਲੀ ਦੇ ਬਿੱਲ ਨੇ, ਮੁੜ ਕੇ ਬੰਦ ਨਹੀਂ ਹੋਣੀ ਉਹ ਸਕੀਮ, ਕਿਉਂਕਿ ਮੈਂ ਉਹਦੇ ਵਾਸਤੇ ਪ੍ਰਬੰਧ ਕਰਕੇ ਫੇਰ ਹੀ ਅੱਗੇ ਚੱਲੂੰਗਾ। ਇਹ ਵਿਜ਼ਨ ਹੁੰਦਾ, ਇਹ ਵਿਜ਼ਨ ਹੈ ਸਾਡਾ। ਜੋ ਮੈਨੂੰ ਦੌਲਤਾਂ ਸ਼ੋਹਰਤਾਂ ਵਾਲੀਆਂ ਬੁਲੰਦੀਆਂ ਤੁਸੀਂ ਮੈਨੂੰ 17.5 ਸਾਲ ਦੀ ਉਮਰ 'ਚ ਹੀ ਦਿਖਾਤੀਆਂ ਸੀ। ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ। ਪਹਿਲਾਂ ਕੈਸਟਾ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ, ਆਹ ਲੁੱਟ ਰਹੇ ਨੇ, ਆਹ ਕੁੱਟ ਰਹੇ ਨੇ, ਸਿਸਟਮ ਦੇ ਖਿਲਾਫ ਬੋਲਦਾ ਸੀ। ਹੁਣ ਸਿਸਟਮ ਬਦਲਣ ਦੀ ਤਾਕਤ ਦੇਤੀ, ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਔਰ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਖਸ਼ਤੀ ਬਸ ਇਹ ਕਾਇਮ ਰਹੇ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਇਹੋ ਜਿਹੇ ਸਾਈਨ ਹੋਣ ਮੇਰੇ ਸਾਡੇ
ਮਾਨ ਸਾਹਿਬ ਤੁਹਾਡੀ ਸੋਚ ਤੇ,
ਸਰਕਾਰ ਦੀਆਂ ਫਾਈਲਾਂ।
ਮਾਨ ਸਾਹਿਬ ਤੁਹਾਡੀ ਸੋਚ ਤੇ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸੋ ਵੀਰੋ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਹ ਸੋਚਦੇ ਸੀਗੇ ਪਤਾ ਨਹੀਂ ਆਵਾਜ਼ ਬੰਦ ਕਰ ਦਾਂਗੇ, ਪਾਰਟੀ ਖਤਮ ਕਰ ਦਾਂਗੇ। ਪਾਰਟੀ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਮੋਦੀ ਸਾਹਿਬ, ਤੁਸੀਂ ਗਲਤਫਹਿਮੀ ਚੋਂ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ, ਪ੍ਰਧਾਨ ਨੂੰ ਤਾਂ ਅੰਦਰ ਕਰ ਦੋਗੇ, ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ, ਆਹ ਕਰੋੜਾਂ ਬੰਦੇ, ਲੱਖਾਂ ਬੰਦੇ, ਉਹਨੂੰ ਕਿਵੇਂ ਅੰਦਰ ਕਰੋਗੇ ਜੀ? ਕਈ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ? ਸੋ ਅਸੀਂ ਉਹ ਪਾਰਟੀ ਹੈ ਆਪਣੀ, ਉਹ ਸਰਕਾਰ ਹੈ। ਆਮ ਤੌਰ ਤੇ ਸਰਕਾਰ ਬਣਦੀ ਹੈ ਰਾਜ ਭਵਨ 'ਚ ਸਹੁੰ ਚੁੱਕਦੇ ਨੇ ਜਾਂ ਕਿਸੇ ਸਟੇਡੀਅਮ 'ਚ ਸਹੁੰ ਚੁੱਕਦੇ ਆ, ਤੇ ਆਪਾਂ ਨੇ ਖਟਕੜ ਕਲਾਂ ਨੂੰ ਆਪਾਂ ਗਵਾਹ ਬਣਾਇਆ ਹੋਇਆ ਬੈਠਾ। ਸੀਪੀਆਰ ਦਾ ਆਪਾਂ ਨੇ ਸੇਲ ਜੱਟੀ ਪਾਉਣਾ।
ਸੋ ਵੀਰੋ, ਆਹ ਜਿਹੜਾ ਤੁਹਾਡਾ ਜੋਸ਼ ਹੈ, ਇਹ ਸਾਨੂੰ ਥੱਕਣ ਨਹੀਂ ਦਿੰਦਾ। ਉਹ ਮੈਨੂੰ ਬਹੁਤ ਕਹਿ ਦਿੰਦੇ ਨੇ ਪੱਤਰਕਾਰ ਵੀ, ਯਾਰ ਇੰਨੀ ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ, ਇੱਕ ਦਿਨ ਚ ਚਾਰ ਚਾਰ ਪੰਜ ਪੰਜ ਰੈਲੀਆਂ, ਦੋ ਦੋ ਰੋਡ ਸ਼ੋਅ, ਡੇਢ ਡੇਢ ਘੰਟਾ ਗੱਡੀ ਦੇ ਵਿੱਚ ਖੜੇ ਰਹਿੰਦੇ ਹੋ, ਇਹ ਥੱਕਦੇ ਨਹੀਂ? ਮੈਂ ਕਿਹਾ ਜੀ ਦੇਖੋ, ਥਕਾਵਟ ਸਰੀਰਕ ਹੋ ਸਕਦੀ ਹੈ, ਪਰ ਜਦੋਂ ਮੂਹਰੋਂ ਆਪਦੇ ਪੱਲਿਓਂ ਤੇਲ ਪਵਾ ਕੇ ਤੇ ਆਪਦੇ ਘਰਦਿਆਂ ਨਾਲ ਰੋਸੇ ਕਰਕੇ ਵੀ ਜਦੋਂ ਮੂਹਰੇ ਮੋਟਰਸਾਈਕਲ ਵਾਲੇ ਕਾਫਲੇ ਫਿਰਦੇ ਹੁੰਦੇ ਆ ਨਾ, ਤੇ ਉਹ ਜਦੋਂ ਐਦਾਂ ਪਿਆਰ ਵਾਲਾ, ਮੁਹੱਬਤ ਵਾਲਾ ਸੁਨੇਹਾ ਦਿੰਦੇ ਆ, ਤਾਂ ਸਾਰੀਆਂ ਥਕਾਵਟਾਂ ਲਹਿ ਜਾਂਦੀਆਂ। ਜਦੋਂ ਮੈਂ ਮੁਲਾਕਾਤ ਕਰਨ ਲਈ ਦਿੱਲੀ ਗਿਆ, ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰਨ ਲਈ, ਜਹਾਜ਼ 'ਚ ਕੱਲ੍ਹ ਮੈਨੂੰ ਇੱਕ ਪਰਿਵਾਰ ਮਿਲਿਆ, ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਉਹਨਾਂ ਦਾ ਕੋਈ ਪਿੰਡ ਹੈ। ਉਹ ਕੁੜੀ ਮੈਨੂੰ ਕਹਿੰਦੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਖੁਸ਼ੀ ਦਾ। ਮੈਂ ਕਿਹਾ ਜੀ ਦੱਸੋ ਕਿਵੇਂ? ਕਹਿੰਦੀ ਮੈਂ ਪਟਵਾਰੀ ਭਰਤੀ ਹੋਈ ਹਾਂ, ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦਿੱਤੀ ਹੈ ਤੇ ਮੈਂ ਟ੍ਰੇਨਿੰਗ ਤੇ ਹਾਂ, ਪਰ ਤੁਸੀਂ ਇਹ ਫੈਸਲਾ ਕਰ ਲਿਆ ਸੀ ਕਿ ਟ੍ਰੇਨਿੰਗ ਦੀ ਵੀ ਤਨਖਾਹ ਮਿਲੂਗੀ, ਪਰ ਟ੍ਰੇਨਿੰਗ ਨੂੰ ਵੀ ਅਸੀਂ ਜੌਬ ਹੀ ਮੰਨਾਂਗੇ, ਉਹਨੂੰ ਤਨਖਾਹ ਤੁਹਾਨੂੰ ਟ੍ਰੇਨਿੰਗ ਦੀ ਮਿਲੂਗੀ। ਕਹਿੰਦੀ ਮੈਂ ਮੇਰੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ, ਮੇਰੀ ਦਾਦੀ 70 ਸਾਲ ਦੀ ਦਾਦੀ ਉਹਦੇ ਨਾਲ ਸੀ, ਉਹਦਾ ਭਾਈ ਉਹਦੇ ਨਾਲ ਸੀ, ਉਹਦੀ ਭਰਜਾਈ, ਨਵਾਂ ਵਿਆਹ ਹੋਇਆ ਸੀ, ਕੁੜੀ ਦੇ ਚੂੜਾ ਪਾਇਆ ਹੋਇਆ ਸੀ, ਭਰਜਾਈ ਉਹਦੇ ਨਾਲ ਸੀ ਤੇ ਉਹਦੀ ਮਾਂ ਉਹਦੇ ਨਾਲ ਸੀ। ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਇਹ ਵਾਅਦਾ ਕੀਤਾ ਸੀ, ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਪਹਿਲੀ ਤਨਖਾਹ ਜਦੋਂ ਮੈਨੂੰ ਮਿਲੂਗੀ, ਉਹ ਤਨਖਾਹ ਨਾਲ ਮੈਂ ਆਪਣੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ।
Very good.
ਕੱਲ੍ਹ ਉਹ ਮੈਨੂੰ ਕੁੜੀ ਮਿਲੀ, ਦਿੱਲੀ ਚੱਲੇ ਸੀ, ਬੰਗਲਾ ਸਾਹਿਬ ਗੁਰਦੁਆਰਾ ਸਾਹਿਬ, ਕਹਿੰਦੀ ਮੱਥਾ ਟੇਕਾਂਗੇ, ਰਕਾਬਗੰਜ ਮੱਥਾ ਟੇਕਾਂਗੇ। ਮੈਂ ਕਿਹਾ ਕਮਾਲ ਹੈ। ਕਹਿੰਦੇ ਜੀ ਤੁਸੀਂ ਨੌਕਰੀ ਦਿੱਤੀ ਹੈ। ਕਿੰਨਾ ਕੁਝ ਬਦਲ ਜਾਂਦਾ ਹੈ ਜੀ ਇੱਕ ਨੌਕਰੀ ਨਾਲ। ਉਹ ਕੁੜੀ ਪਟਵਾਰੀ ਭਰਤੀ ਹੋ ਗਈ, ਉਹ ਆਪਦੀ 70 ਸਾਲ ਦੀ ਦਾਦੀ ਨੂੰ ਪਹਿਲੀ ਵਾਰ ਜਹਾਜ਼ 'ਚ ਲੈ ਕੇ ਗਈ। ਸਾਡੇ ਲਈ ਤਾਂ ਛੋਟੇ ਛੋਟੇ ਖੁਸ਼ੀਆਂ ਬਹੁਤ ਨੇ। ਹੁਣ ਜਿਹੜੇ ਜੰਮੇ ਹੀ ਜਹਾਜ਼ਾਂ 'ਚ ਨੇ, ਉਹਨਾਂ ਨੂੰ ਕੀ ਪਤਾ ਜਹਾਜ਼ ਦਾ ਝੂਟਾ ਕੀ ਹੁੰਦਾ, ਉਹਨਾਂ ਵਾਸਤੇ ਆਮ ਜਿਹੀ ਗੱਲ ਹੈ। ਸੋ ਸਾਨੂੰ ਪੁੱਛ ਕੇ ਦੇਖੋ ਨਾ, ਦੇਖੋ ਪਾਣੀ ਦੀ ਕੀਮਤ ਉਹੀ ਜਾਣਦਾ ਜਿਹੜਾ ਰੇਗਿਸਤਾਨ 'ਚ ਪਿਆਸਾ ਰਿਹਾ ਹੋਵੇ, ਉਹਨੂੰ ਪਤਾ ਹੁੰਦਾ ਹੈ। ਔਰ ਜਿੱਤ ਦਾ ਸਵਾਦ ਉਹੀ ਮਾਣ ਸਕਦਾ ਜਿਹੜਾ ਹਾਰਿਆ ਹੋਵੇ ਪਹਿਲਾਂ। ਜਿਹੜੇ ਐਂ ਜਿੱਤਦੇ ਰਹੇ ਹੁਣ ਤੱਕ, ਉਹਨਾਂ ਨੂੰ ਕੀ ਪਤਾ ਜਿੱਤ ਕੀ ਹੁੰਦੀ ਹੈ। ਸੋ ਇਸ ਕਰਕੇ ਨੌਕਰੀਆਂ ਵੀ ਮਿਲਣਗੀਆਂ, 43,000 ਨੌਕਰੀਆਂ ਮਿਲ ਚੁੱਕੀਆਂ ਨੇ। ਬਿਜਲੀ ਦਾ ਤੁਹਾਨੂੰ ਪਤਾ ਕਿ ਬਿੱਲ ਤਾਂ ਜ਼ੀਰੋ ਆਉਂਦੀ ਹੁੰਦਾ ਹੈ, ਜਿਹੜੀ ਖੇਤਾਂ 'ਚ ਉਹ ਦਿਨੇ ਆਉਂਦੀ ਹੈ। ਮੈਂ ਕਿ ਚਾਹੁੰਦਾ ਬਈ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਚੱਲਦੇ ਨੇ, ਇਕੱਲਾ ਕਿਸਾਨ ਦਾ ਦਫ਼ਤਰ ਹੈ ਰਾਤ ਨੂੰ 1:30 ਵਜੇ ਬਿਜਲੀ ਆਊ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਸੌਂ ਸਕਦੇ, ਰਾਤ ਨੂੰ 2 ਵਜੇ। ਮੈਂ ਕਿਹਾ ਵੀ ਕਿਉਂ ਵੀ ਦਿਨੇ ਕਿਉਂ ਨਹੀਂ ਦਿੰਦੇ? ਦਿਨੇ ਬਿਜਲੀ ਆਉਂਦੀ ਹੈ, ਜਦੋਂ ਮਰਜ਼ੀ ਜਾਓ, ਬਰਸੀਨ ਨੂੰ ਪਾਣੀ ਲਾਉਣਾ ਹੈ ਜਾਂ ਕੋਈ ਵੀ ਬਟਨ ਦੱਬੋ, ਬਿਜਲੀ ਹੈਗੀ ਹੈ। ਦਿਨੇ ਬਿਜਲੀ ਮਿਲ ਰਹੀ ਹੈ, ਨਾਲ ਰਾਤ ਨੂੰ ਬਿਜਲੀ ਆਪਾਂ ਮੁੰਬਈ ਨੂੰ, ਪੂਨੇ ਨੂੰ, ਬੈਂਗਲੌਰ ਨੂੰ, ਹੈਦਰਾਬਾਦ ਨੂੰ ਵੇਚ ਰਹੇ ਹਾਂ। ਪਿਛਲੇ 1 ਮਹੀਨੇ 'ਚ 90 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ। ਬਿਜਲੀ ਬੋਰਡ ਰਾਤ ਨੂੰ ਬਿਜਲੀ ਵੇਚਦਾ, ਆਪਣੇ ਕੋਲ ਇੰਨੀ ਬਿਜਲੀ ਹੈ ਕਿ ਜਿਹੜਾ ਆਪਣਾ ਖਰੀਦਿਆ ਆਪਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਸਾਹਿਬ ਦੀ ਤੀਜੀ ਪਾਤਸ਼ਾਹੀ ਦੀ ਸਾਰੀ ਉਮਰ ਗੋਇੰਦਵਾਲ ਸਾਹਿਬ ਨਿਕਲੀ। ਉੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਉਸ ਕੱਲ੍ਹ ਹੀ ਮੇਰੀ ਗੱਲ ਹੋਈ ਹੈ ਬਿਜਲੀ ਬੋਰਡ ਨਾਲ, ਮੈਂ ਰੋਜ਼ ਕਰਦਾ ਰਹਿਣਾ। ਹੈਰਾਨ ਹੋ ਜਾਓਗੇ ਕਿ ਗੋਇੰਦਵਾਲ ਸਾਹਿਬ ਜਾਂ ਜਿਹੜਾ ਆਪਣਾ ਰੋਪੜ ਵਾਲਾ ਜਾਂ ਲਹਿਰਾ ਮੁਹੱਬਤ ਵਾਲਾ ਤੇਰੇ ਸਰਕਾਰੀ, ਇੱਕ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ ਜੀ ਉੱਥੇ, ਇੱਕ ਮਹੀਨੇ ਦਾ। ਨਹੀਂ ਤਾਂ ਪਹਿਲਾਂ ਆਪਾਂ ਕੀ ਖਬਰਾਂ ਸੁਣਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਸਿਰਫ 2 ਦਿਨ ਦਾ ਕੋਲਾ ਬਚਿਆ, ਸਿਰਫ 1.5 ਦਿਨ ਦਾ ਕੋਲਾ ਬਚਿਆ। ਹੁਣ ਸਾਡੇ ਕੋਲੇ ਕੋਲੇ ਦੀ ਖਾਨ ਹੈ ਆਪਣੀ ਉੱਥੇ ਆਪਣਾ ਝਾਰਖੰਡ 'ਚ, ਮਹੀਨੇ ਦਾ ਕੋਲਾ ਪਿਆ ਜੀ ਉੱਥੇ ਗੋਇੰਦਵਾਲ ਸਾਹਿਬ। ਚਮੱਕਾ ਵੀ ਨਹੀਂ ਮਾਰੂਗੀ। ਤੁਸੀਂ ਦੇਖਿਓ ਕਿ ਹੁਣ ਝੋਨੇ ਦਾ ਸੀਜ਼ਨ ਆਊਗਾ। ਮੈਂ ਕਿਹਾ ਸੀ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਐਂ ਕਿਵੇਂ ਹੋ ਜੂ, ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਪਹਿਲਾਂ ਮੋਟਰਾਂ ਬੰਦ ਕਰੋ ਫਿਰ ਝੋਨਾ ਲਾ ਲਿਓ, ਕਿਉਂਕਿ ਬਿਜਲੀ ਇੰਨੀ ਆਉਂਦੀ ਹੈ। ਫਿਰ ਨਹਿਰਾਂ ਕੱਸੀਆਂ, ਪੁਰਾਣੇ ਖਾਲੇ ਰਜਵਾਏ ਬੰਦ ਹੋ ਗਏ ਸੀ ਜਿਹੜੇ, ਥੱਲੋਂ ਦੀ ਅੰਡਰਗਰਾਉਂਡ ਪਾਈਪਾਂ ਪਾਈਆਂ। ਵੀਰੋ ਤੁਸੀਂ ਦੇਖਦੇ ਜਾਓ, ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਜਾਂਦਾ ਸੀਗਾ ਖੇਤਾਂ ਨੂੰ ਨਹਿਰਾਂ ਦਾ, 21%। ਹੁਣ ਤੱਕ 59% ਤੇ ਆ ਗਏ ਆਪਾਂ, ਤੇ ਜਾਣੀ ਕਿ ਲਗਭਗ 3 ਗੁਣਾ ਵੱਧ ਗਿਆ। 70 ਤੇ ਜਾਣਾ ਅਕਤੂਬਰ ਤੱਕ, ਅਕਤੂਬਰ ਤੱਕ 70% ਖੇਤਾਂ ਨੂੰ ਨਹਿਰੀ ਪਾਣੀ ਪਹੁੰਚ ਜੂਗਾ। ਪਾਈਪਾਂ ਪਾਵਾਂਗੇ, ਨਵੀਆਂ ਕੱਸੀਆਂ ਬਣਾਵਾਂਗੇ, ਉਹਦੇ ਨਾਲ ਕੀ ਹੋਊਗਾ? 14.5 ਲੱਖ ਟਿਊਬਵੈੱਲ ਹੈ। ਤੁਸੀਂ ਮੇਰਾ ਹਿਸਾਬ ਕਿਤਾਬ ਦੇਖੋ ਕਿੰਨਾ ਮੈਂ ਕਰਕੇ ਚੱਲ ਰਿਹਾ ਪੰਜਾਬ ਨੂੰ ਕੁਝ ਬਣਾਉਣ ਵਾਸਤੇ। 14.5 ਲੱਖ ਟਿਊਬਵੈੱਲ ਹੈ, ਜੇ 70% ਪਾਣੀ ਪਹੁੰਚਦਾ ਤਾਂ ਘੱਟੋ ਘੱਟ 6.5 ਲੱਖ ਦੇ ਨੇੜੇ ਤੇੜੇ ਜਿਹੜਾ ਟਿਊਬਵੈੱਲ ਹੈ ਉਹ ਬੰਦ ਹੋ ਜਾਣਗੇ, ਕਿਉਂਕਿ ਕੱਸੀ ਦਾ ਪਾਣੀ ਪਹੁੰਚ ਗਿਆ ਨਾ, ਫਿਰ ਟਿਊਬਵੈੱਲ ਚਲਾਉਣ ਦੀ ਕੀ ਲੋੜ ਹੈ। ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਜਿਹੜਾ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ, ਆਪਾਂ ਉਹ ਤੋਂ ਵੀ ਥੋੜ੍ਹਾ ਜਿਹਾ ਲਾਗੂ ਕਰਦੇ ਨਜ਼ਰ ਆਵਾਂਗੇ। ਥੱਲੇ ਵਾਲਾ ਪਾਣੀ ਬਚੂਗਾ ਤਾਂ ਪਾਣੀ ਉੱਪਰ ਆਊਗਾ, ਤੇ ਨਾਲ 6.5 ਲੱਖ ਟਿਊਬਵੈੱਲ ਜਦੋਂ ਬੰਦ ਹੋਊਗਾ ਨਾ, ਮੇਰੀ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ ਮੁਫਤ ਬਿਜਲੀ ਦੀ, ਉਹ 'ਚੋਂ ਲਗਭਗ ਸਮਝ ਲਓ ਵੀ 6000 ਕਰੋੜ ਤੋਂ 7000 ਕਰੋੜ ਰੁਪਈਆ ਬਚ ਜਾਊਗਾ। ਤੇ ਉਹ 6000 ਕਰੋੜ ਤੇ 7000 ਕਰੋੜ ਦਾ ਮੈਂ ਕੀ ਕਰੂੰਗਾ, ਜਿਹੜੀ ਇੱਕ ਗਰੰਟੀ ਉਹ ਵੱਡੀ ਦਿੱਤੀ ਹੋਈ ਹੈ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਵਾਲੀ ਸ਼ੁਰੂ ਕਰਾਂਗਾ।
ਜੇ ਮੈਂ ਐਵੇਂ ਕੁਝ ਕਹਿਣਾ ਹੁੰਦਾ ਵੋਟਾਂ ਕਰਕੇ, ਮੈਂ ਹੁਣ ਕਹਿੰਦਾ ਵੀ ਚੱਲ 2 ਕੁ ਮਹੀਨੇ ਹਜ਼ਾਰ ਹਜ਼ਾਰ ਰੁਪਏ ਦੇ ਦਿਓ, ਬਾਅਦ ਚ ਬੰਦ ਕਰ ਦੇਣਾ। ਮੈਂ ਜਿੱਦੇ ਸਟਾਰਟ ਹੋ ਗਈ ਉਹ ਸਕੀਮ, ਜਿਵੇਂ ਬਿਜਲੀ ਦੇ ਬਿੱਲ ਨੇ, ਮੁੜ ਕੇ ਬੰਦ ਨਹੀਂ ਹੋਣੀ ਉਹ ਸਕੀਮ, ਕਿਉਂਕਿ ਮੈਂ ਉਹਦੇ ਵਾਸਤੇ ਪ੍ਰਬੰਧ ਕਰਕੇ ਫੇਰ ਹੀ ਅੱਗੇ ਚੱਲੂੰਗਾ। ਇਹ ਵਿਜ਼ਨ ਹੁੰਦਾ, ਇਹ ਵਿਜ਼ਨ ਹੈ ਸਾਡਾ ਕਿ ਅਸੀਂ ਇਹ ਨਹੀਂ ਹੈਗਾ ਕਿ ਵੋਟਾਂ ਕਰਕੇ ਕੋਈ ਲੋਲੀਪੌਪ ਦੇ ਦਿਓ। ਅੱਜ ਜਿਵੇਂ ਮੋਦੀ ਹੈ, ਹਜ਼ਾਰ ਕਹਿੰਦਾ 100 ਰੁਪਿਆ ਸਿਲੰਡਰ ਸਸਤਾ ਕਰਤਾ। ਉਹ ਭਾਈ 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ, ਇਹ ਤਾਂ ਦੱਸ ਦੇ। 1000 ਰੁਪਿਆ ਮਹਿੰਗਾ ਕਰਕੇ 100 ਸਸਤਾ ਕਰਤਾ। ਆਪਾਂ ਆ ਜਾਂਦੇ ਗੱਲਾਂ 'ਚ ਵੀ ਆਹ ਵੀ ਸਸਤਾ ਕਰਤਾ। ਉਹ ਇਹ ਗੱਲ ਹੋ ਗਈ, ਕਿਸੇ ਪਰਿਵਾਰ 'ਚ ਕੁੜੀ ਦਾ ਵਿਆਹ ਸੀ, ਲਾਡਲੀ ਕੁੜੀ ਸੀ, ਇੱਕੋ ਇੱਕ, ਜ਼ਿਮੀਂਦਾਰ ਪਰਿਵਾਰ ਸੀ, ਚੰਗਾ ਵਧੀਆ। ਉਹ ਕਹਿੰਦੇ ਵੀ ਖਰਚਾ ਕਰਨਾ ਪੂਰਾ, ਸ਼ਾਨੋ ਸ਼ੌਕਤ ਨਾਲ ਵਿਆਹ ਕਰਾਂਗੇ। ਉਹਨਾਂ ਨੇ ਪੂਰਾ ਕੁੜੀ ਵਾਸਤੇ ਸਮਾਨ, ਸੋਫੇ ਸੈੱਟ ਮਹਿੰਗੇ, ਟੀਵੀ ਮਹਿੰਗੇ, ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ ਸਾਰੇ ਤਿਆਰ ਕਰ ਲਏ। ਡਾਕੂਆਂ ਨੂੰ ਪਤਾ ਲੱਗ ਗਿਆ ਬਰਾਤ ਤੋਂ ਇੱਕ ਦਿਨ ਪਹਿਲਾਂ, ਅਗਲੇ ਦਿਨ ਬਰਾਤ ਹੋਣੀ ਸੀ, ਡਾਕੂ ਨੂੰ ਪਤਾ ਲੱਗਿਆ ਇਸ ਘਰ 'ਚ ਮਾਲ ਪਿਆ। ਉਹ ਟਰੱਕ ਲੈ ਕੇ ਆ ਗਏ, ਉਹਨੇ ਕੁੜੀ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਲਿਆਂਦਾ ਸੀ, ਸੋਫੇ, ਪਲੰਗ, ਅਲਮਾਰੀਆਂ ਜੋ ਸੀ ਸਾਰਾ ਲੱਦ ਲਿਆ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, ਕੁੜੀ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇੱਥੇ ਬੰਦ ਹੈ। ਕਹਿੰਦਾ ਖੋਲੋ ਕੁੰਡਾ। ਖੋਲਿਆ ਕੁੰਡਾ, ਅੰਦਰ ਗਏ, ਡਰੇ ਬੈਠੇ ਸਾਰੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਡਾਕੂ ਦਾ ਸਰਦਾਰ ਕਹਿੰਦਾ। ਉਹ ਕੁੜੀ ਵਿਚਾਰੀ ਖੜੀ ਹੋਈ, ਕਹਿੰਦੀ ਮੇਰਾ ਵਿਆਹ ਹੈ। ਡਾਕੂ ਨੇ ਆਪਣੀ ਜੇਬ 'ਚ ਪਾਇਆ ਹੱਥ, 100 ਰੁਪਇਆ ਕੱਢ ਕੇ ਉਹਨੂੰ ਸ਼ਗਨ ਦਿੱਤਾ। ਕਹਿੰਦਾ ਲੈ ਭਾਈ ਬੇਟਾ, ਤੈਨੂੰ ਬੁੱਢ ਸੁਹਾਗਣ ਹੋਵੇਂ, ਜੁਗ ਜੁਗ ਜੀਵੇਂ, ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ ਪਾਵੇ। ਉਹ ਤੋਂ ਬਾਅਦ ਲੁੱਟ ਕੇ ਲੈ ਗਏ। ਅਗਲੇ ਦਿਨ ਪੁਲਿਸ ਆਈ, ਕੁੜੀ ਦਾ ਸਾਰਾ ਪਰਿਵਾਰ, ਕੋਈ ਬੰਦਾ ਵੀ ਪੁਲਿਸ ਕੋਲੇ ਡਾਕੂਆਂ ਦੇ ਖਿਲਾਫ FIR ਲਿਖਾਉਣ ਨੂੰ ਤਿਆਰ ਨਹੀਂ ਹੋ ਰਿਹਾ ਸੀ। ਕਹਿੰਦੇ ਭਾਵੇਂ ਲੁੱਟ ਕੇ ਸਾਰਾ ਕੁਝ ਲੈ ਗਏ, ਬੰਦੇ ਬੜੇ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਉਹੀ ਆਪਾਂ ਕਰਦੇ ਹਾਂ, ਉਹੀ ਆਪਾਂ ਕਰਦੇ ਹਾਂ। 4.75 ਸਾਲ ਮੋਦੀ ਲੁੱਟੀ ਜਾਂਦਾ, ਆਖਰੀ 2 ਮਹੀਨੇ ਕਹਿੰਦਾ 100 ਰੁਪਏ ਸਿਲੰਡਰ ਸਸਤਾ। ਆਪਾਂ ਕਹਿੰਦੇ ਲੁੱਟ ਤਾਂ ਭਾਵੇਂ ਪੂਰਾ ਮੁਲਕ ਲਿਆ, ਪਰ 100 ਰੁਪਏ ਫਿਰ ਜ਼ਰੂਰ ਜ਼ਰੂਰ ਦੇ ਗਿਆ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਠੀਕ ਹੈ ਨਾ? ਆਪਾਂ ਨੇ ਮਾਝਾ ਮਾਲਵਾ ਦੁਆਬਾ ਸਾਰਾ ਹੀ ਸਾਫ਼ ਕਰਨਾ ਤੇ 13-0 ਦਾ ਜਿਹੜਾ ਮੇਰਾ ਸੁਪਨਾ ਹੈ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ ਪੰਜਾਬ ਦੇ ਵਾਸਤੇ ਫੋਕਸ ਹੋਊਂਗਾ। 13-0 ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦਿਓ। 13 ਬੰਦੇ ਹੋਣ ਉੱਥੇ ਪਾਰਲੀਮੈਂਟ 'ਚ, ਕੰਗ ਸਾਹਿਬ ਵਰਗੇ ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ 13 ਦਾ, 13 ਦਾ ਇੱਥੋਂ ਫਿਰ ਕੁਰੂਕਸ਼ੇਤਰ ਜਿੱਤ ਰਿਹਾ, ਦਿੱਲੀ ਜਿੱਤ ਰਿਹਾ, ਗੁਜਰਾਤ ਜਿੱਤ ਰਿਹਾ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ 10 ਆਪਣੇ ਪਹਿਲੀ ਨੇ ਰਾਜ ਸਭਾ 'ਚ, ਜਦੋਂ 35-40 ਹੋ ਗਏ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ, ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ ਉੱਥੋਂ।
ਸੋ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ, ਤੇ ਤੁਸੀਂ ਕਹੋਗੇ ਇਸ ਵਾਰ 13-0। ਪੰਜਾਬ ਬਣੇਗਾ ਹੀਰੋ। ਮੈਂ ਕਹੂੰਗਾ ਪੰਜਾਬ ਬਣੇਗਾ ਹੀਰੋ, ਤੁਸੀਂ ਕਹੋਗੇ 13-0, 13-0 ਦੋ ਵਾਰੀ। ਪੰਜਾਬ ਬਣੇਗਾ ਹੀਰੋ।